ਸਤਿ ਸ਼੍ਰੀ ਅਕਾਲ ਜੀ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੁਰਿੰਦਰ ਕੌਰ ਦੁਆਰਾ ਲਿਖੇ ਗਏ ਨਾਵਲ ਚੰਦਰੀ ਤਕਦੀਰ ਦਾ ਭਾਗ ਪੰਜਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਨਾਨਕਿਆਂ ਦਾਦਕਿਆਂ ਨੇ ਰੰਗ ਬੰਨ੍ਹਣਾ ਸ਼ੁਰੂ ਕਰਤਾ। ਨਾਨਕ ਛੱਕ ਵੀ ਬੰਨੀ। ਫਿਰ ਉਹ ਇੱਕ ਦੂਜੇ ਨੂੰ ਸਿੱਠਣੀਆਂ ਦਿੰਦੀਆਂ ਹੋਈਆਂ ਫਿਰ ਗਿੱਧਾ ਪਾਉਣ ਲੱਗੀਆਂ। ਬਹੁਤ ਰੌਣਕ ਲੱਗੀ ਸੀ। ਸਿੰਦੇ ਦੇ ਦੋਸਤ ਨੇ ਉਸ ਨੂੰ ਧੱਕੇ ਨਾਲ ਸ਼ਰਾਬ ਪਿਲਾਈ। ਉਹ ਸਾਰੇ ਦੇਰ ਰਾਤ ਤੱਕ ਨੱਚਦੇ ਰਹੇ। ਸਵੇਰੇ ਸ਼ਿੰਦੇ ਦੀ ਬਰਾਤ ਚੜ੍ਹਨੀ ਸੀ। ਸਾਰੇ ਰਿਸ਼ਤੇਦਾਰ ਤਿਆਰ ਹੋਏ ਖੜ੍ਹੇ ਸਨ, ਪਰ ਸ਼ਿੰਦਾ ਹੀ ਸਭ ਤੋਂ ਲੇਟ ਸੀ ਕਿਉਂਕਿ ਉਸ ਦਾ ਸਿਰ ਦੁਖ ਰਿਹਾ ਸੀ ਤੇ ਪੱਗ ਨਹੀਂ ਬੰਨ੍ਹ ਹੋ ਰਹੀ ਸੀ। ਉਸ ਨੂੰ ਨਿੰਬੂ ਪਾਣੀ, ਲੱਸੀ ਤੇ ਫਿਰ ਦਵਾਈ ਖਵਾਈ ਤਾਂ ਕਿਤੇ ਜਾ ਕੇ ਉਹ ਤਿਆਰ ਹੋਇਆ। ਉਸ ਦੀ ਭੈਣ ਤੇ ਜੀਜਾ ਵੀ ਬਹੁਤ ਗੁੱਸਾ ਕਰ ਰਹੇ ਸਨ। ਖੈਰ, ਉਹ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਤੇ ਬਰਾਤ ਦੀ ਰਵਾਨਗੀ ਹੋਈ। ਉਧਰ ਗਰੇਵਾਲ ਸਾਹਿਬ ਦੇ ਘਰ ਦੇ ਬਾਹਰ ਟੈਂਟ ਲੱਗੇ ਹੋਏ ਸਨ। ਨਾਨਕ ਛੱਕ ਲੱਗਣ ਤੋਂ ਬਾਅਦ ਨਾਨਕਿਆਂ ਨੇ ਜਾਗੋ ਕੱਢਣੀ ਸੀ, ਪਰ ਉਹਨਾਂ ਦੀ ਗਲੀ ਵਿੱਚ ਕਿਸੇ ਬਜ਼ੁਰਗ ਦੀ ਮੌਤ ਹੋ ਗਈ ਤਾਂ ਬਹੁਤ ਸ਼ੋਰ ਸ਼ਰਾਬਾ ਨਾ ਕੀਤਾ ਤੇ ਘਰ ਵਿੱਚ ਹੀ ਅੰਦਰ ਬੈਠ ਕੇ ਜਨਾਨੀਆਂ ਨੇ ਸੁਹਾਗ ਗਾਏ ਤੇ ਗਿੱਧਾ ਪਾਇਆ। ਗਰੇਵਾਲ ਸਾਹਿਬ ਅਨੁਸ਼ਾਸਨ ਪਸੰਦ ਕਰਦੇ ਸਨ, ਇਸ ਲਈ ਉਹਨਾਂ ਤਕਰੀਬਨ 11 ਵਜੇ ਹੀ ਸਭ ਨੂੰ ਸੌਣ ਦੀ ਬੇਨਤੀ ਕੀਤੀ। ਉਹਨਾਂ ਦੇ ਪਰਿਵਾਰ ਤੇ ਰਿਸ਼ਤੇਦਾਰਾਂ ਵਿੱਚੋਂ ਕੋਈ ਵੀ ਵਿਅਕਤੀ ਅਜਿਹਾ ਨਹੀਂ ਸੀ ਜੋ ਗਰੇਵਾਲ ਦੇ ਕਹੇ ਨੂੰ ਮੋੜਦਾ। ਸਭ ਉਹਨਾਂ ਦੇ ਰੁਤਬੇ ਤੇ ਰਿਸ਼ਤੇ ਦੀ ਦਿਲੋਂ ਕਦਰ ਕਰਦੇ ਸਨ ਤੇ ਸਭ ਸੋ ਗਏ। ਪਰ ਸੁੱਖੀ ਦੇ ਪਿੰਡੋਂ ਆਏ ਚਚੇਰੇ ਭਰਾ ਆਸ-ਪਾਸ ਸਾਰਾ ਸਮਾਨ ਸੰਭਾਲ ਰਹੇ ਸਨ ਤੇ ਸਭ ਦੇ ਸੌਣ ਦਾ ਵੀ ਉਹਨਾਂ ਨੇ ਹੀ ਹਰਪਾਲ ਵੀਰ ਨਾਲ ਮਿਲ ਕੇ ਪ੍ਰਬੰਧ ਕੀਤਾ ਹੋਇਆ ਸੀ। ਕੁਲਜੀਤ ਨੂੰ ਤਾਂ ਰਾਤ ਨੀਂਦ ਹੀ ਨਾ ਆਈ। ਉਸ ਦੀ ਤੀਜੀ ਧੀ ਵੀ ਪਰਾਈ ਹੋ ਜਾਣੀ ਸੀ। ਉਹ ਆਪਣੀ ਭਰਜਾਈ ਦੇ ਗਲੇ ਲੱਗ ਕੇ ਬਹੁਤ ਰੋਈ। ਕੁਲਜੀਤ ਕਹਿੰਦੀ, ਭਾਬੀ, ਮੇਰੀਆਂ ਦੋ ਧੀਆਂ ਪਹਿਲਾਂ ਪਰਾਈਆਂ ਹੋ ਗਈਆਂ, ਤੀਜੀ ਨੇ ਕੱਲ੍ਹ ਨੂੰ ਹੋ ਜਾਣਾ, ਇੱਕ ਰਹਿ ਗਈ ਦੀਪੀ, ਫਿਰ ਉਹ ਵੀ ਚਲੀ ਜਾਏਗੀ। ਰੱਬ ਧੀਆਂ ਕਿਸੇ ਨੂੰ ਨਾ ਦੇਵੇ। ਨਹੀਂ ਨਹੀਂ ਕੁਲਜੀਤ ਭੈਣ ਜੀ, ਇਹ ਕਿਵੇਂ ਹੋ ਸਕਦਾ? ਆਪਾਂ ਨਹੀਂ ਆਈਆਂ ਕਿਸੇ ਦੇ ਬੇਗਾਨੇ ਘਰੋਂ ਤੇ ਹੁਣ ਮਾਲਕ ਬਣ ਗਈਆਂ ਘਰ ਦੀਆਂ। ਜੇ ਧੀਆਂ ਨਾ ਜੰਮਣ ਤਾਂ ਨੂੰਹਾਂ ਕਿੱਥੋਂ ਲਿਆਵਾਂਗੇ? ਉਹ ਤਾਂ ਠੀਕ ਆ ਭਾਬੀ, ਪਰ ਧੀਆਂ ਤੋਰਨੀਆਂ ਬਹੁਤ ਔਖਾ ਕੰਮ ਆ। ਹੈ ਤਾਂ ਔਖਾ ਹੀ, ਪਰ ਇਹ ਰੀਤ ਤਾਂ ਨਿਭਾਉਣੀ ਹੀ ਪੈਂਦੀ ਆ ਸਭ ਨੂੰ। ਅੱਗੇ ਧੀਆਂ ਦੇ ਲੇਖ। ਫਿਕਰ ਨਾ ਕਰੋ ਭੈਣ ਜੀ, ਪਰਮਾਤਮਾ ਸਭ ਵਧੀਆ ਹੀ ਕਰੇਗਾ। ਹਾਂ ਭਾਬੀ, ਇਸੇ ਗੱਲੋਂ ਤਾਂ ਮੈਂ ਡਰਦੀ ਹਾਂ, ਪਤਾ ਨਹੀਂ ਮੇਰੀ ਧੀ ਦੇ ਲੇਖ ਕਿਵੇਂ ਦੇ ਹੋਣਗੇ, ਇਸ ਦਾ ਸਹੁਰਾ ਪਰਿਵਾਰ ਕਿਵੇਂ ਦਾ ਹੋਵੇਗਾ। ਉਹ ਫੇਰ ਹਟਕੋਰੇ ਲੈਣ ਲੱਗੀ।
ਸੁੱਖੀ ਦੀ ਮੰਮੀ ਸੁੱਖੀ ਦੇ ਜਾਣ ਕਰਕੇ ਬਹੁਤ ਉਦਾਸ ਸੀ, ਪਰ ਉਸਦੀ ਭਾਬੀ ਦੇ ਸਮਝਾਉਣ ਤੇ ਉਹ ਥੋੜ੍ਹਾ ਠੀਕ ਹੋ ਗਈ। ਉਸਨੇ ਮਨ ਨੂੰ ਸਮਝਾਇਆ ਕਿ ਹਲੇ ਤਾਂ ਸੁੱਖੀ ਆਪਣੇ ਕੋਲ ਹੀ ਆ ਤੇ ਤੁਸੀਂ ਹੁਣੇ ਦਿਲ ਸੁੱਟੀ ਬੈਠੇ ਹੋ। ਦੋਵੇਂ ਨਨਾਣ ਭਰਜਾਈ ਕੰਮ ਕਰਨ ਲੱਗੀਆਂ। ਕੁਲਜੀਤ ਦੀ ਦਰਾਣੀ ਵੀ ਨਾਲ ਹੀ ਸੀ। ਇਸ ਵਾਰ ਵਿਆਹ ਪਿੰਡ ਨਹੀਂ, ਮੋਹਾਲੀ ਹੋ ਰਿਹਾ ਸੀ। ਉਹ ਅੱਜ ਹੀ ਆਈ ਸੀ ਕਿਉਂਕਿ ਉਹਨਾਂ ਦੇ ਘਰ ਪਿੱਛੋਂ ਮੱਝਾਂ ਦੀਆਂ ਧਾਰਾਂ ਕੱਢਣ ਤੇ ਉਹਨਾਂ ਦੀ ਸੰਭਾਲ ਕਰਨਾ ਔਖਾ ਸੀ। ਖੈਰ, ਉਹਨਾਂ ਨੇ ਸੁੱਖੀ ਦੇ ਗਹਿਣੇ, ਮਿਲਣੀ ਵਾਲੀਆਂ ਮੁੰਦਰੀਆਂ ਤੇ ਦਾਜ ਵਾਲੇ ਸਾਰੇ ਸੂਟ ਸੰਭਾਲ ਦਿੱਤੇ ਤੇ ਲੈਣ ਦੇਣ ਵਾਲੇ ਸੂਟ ਵੀ ਪਰਚੀਆਂ ਲਗਾ ਕੇ ਪੇਟੀ 'ਚ ਰਖਵਾ ਦਿੱਤੇ ਤੇ ਫਿਰ ਆਪ ਆਰਾਮ ਨਾਲ ਸੋ ਗਈਆਂ। ਸਵੇਰੇ ਵੀ ਉਹ ਜਲਦੀ ਉੱਠ ਗਈਆਂ। ਗਰੇਵਾਲ ਸਾਹਿਬ ਵੀ ਮੂੰਹ ਹਨੇਰੇ ਹੀ ਨਹਾ ਧੋ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਤੇ ਅਰਦਾਸ ਕਰਨ ਉਪਰੰਤ ਘਰ ਆ ਗਏ। ਉਹਨਾਂ ਦੇ ਹੱਥ ਵਿੱਚ ਪ੍ਰਸ਼ਾਦ ਫੜਿਆ ਹੋਇਆ ਸੀ, ਜੋ ਉਹਨਾਂ ਨੇ ਸਭ ਤੋਂ ਪਹਿਲਾਂ ਸੁੱਖੀ ਨੂੰ ਦਿੱਤਾ ਤੇ ਥੋੜ੍ਹਾ ਥੋੜ੍ਹਾ ਬਾਕੀਆਂ ਨੂੰ ਵੀ ਵੰਡ ਦਿੱਤਾ। ਚਾਹ ਪੀ ਕੇ ਉਹ ਟੈਂਟਾਂ ਵੱਲ ਚਲੇ ਗਏ ਗੇੜਾ ਮਾਰਨ ਤੇ ਉਹਨਾਂ ਦੇ ਕੰਮ ਕਾਰ ਦੇਖਣ। ਗਰੇਵਾਲ ਸਾਹਿਬ ਨੇ ਉਹਨਾਂ ਨੂੰ ਸਾਫ਼ ਸਫਾਈ ਤੇ ਸੁੱਚਮ ਦਾ ਖਾਸ ਧਿਆਨ ਰੱਖਣ ਨੂੰ ਕਿਹਾ। ਇੱਧਰ ਘਰ 'ਚ ਰੌਲੇ ਰੱਪੇ ਦੀਆਂ ਆਵਾਜ਼ਾਂ ਸੁਣ ਨਿੱਕੇ ਬੱਚੇ ਵੀ ਉੱਠ ਗਏ ਸਨ। ਮਾਵਾਂ ਆਪਣੇ ਬੱਚਿਆਂ ਨੂੰ ਤਿਆਰ ਕਰਨ ਲੱਗੀਆਂ। ਅੱਜ ਸੁੱਖੀ ਨੇ ਵੀ ਵਿਆਹ ਕੇ ਸਹੁਰੇ ਘਰ ਚਲੀ ਜਾਣਾ ਸੀ, ਜਿਸ ਕਰਕੇ ਕੁਲਜੀਤ ਦੇ ਦਿਲ ਨੂੰ ਡੋਬੂ ਪੈ ਰਹੇ ਸੀ। ਪਰ ਉਸਦੀ ਭਰਜਾਈ ਵੀ ਉਸ ਨੂੰ ਬਹੁਤ ਹੌਸਲਾ ਦੇ ਰਹੀ ਸੀ। ਦਰਾਣੀ ਵੀ ਬਹੁਤ ਸਾਥ ਦੇ ਰਹੀ ਸੀ ਕੁਲਜੀਤ ਦਾ। ਬੇਸ਼ੱਕ ਕੁਲਜੀਤ ਦੀ ਕੋਈ ਭੈਣ ਨਹੀਂ ਸੀ, ਪਰ ਦੋਨੋਂ ਦਰਾਣੀ ਜਠਾਣੀ ਸਕੀਆਂ ਭੈਣਾਂ ਨਾਲੋਂ ਵੀ ਵੱਧ ਕੇ ਇੱਕ ਦੂਜੇ ਦਾ ਤਿਉ ਕਰਦੀਆਂ ਸਨ। ਸੁੱਖੀ ਦੀ ਮਾਮੀ ਨੇ ਦੀਪੀ ਨੂੰ ਆਵਾਜ਼ ਮਾਰ ਆਪਣੇ ਕੋਲ ਬੁਲਾਇਆ ਤੇ ਸੁੱਖੀ ਦੀ ਨਹਾਈ ਧੋਈ ਲਈ ਤਿਆਰੀ ਕਰਨ ਨੂੰ ਕਿਹਾ ਤਾਂ ਦੀਪੀ ਕਹਿੰਦੀ, ਮੈਂ ਤਾਂ ਸਭ ਕੁਝ ਪਹਿਲਾਂ ਹੀ ਤਿਆਰ ਕਰ ਦਿੱਤਾ। ਸੁੱਖੀ ਦੀਦੀ ਨੂੰ ਪੁੱਛ-ਪੁੱਛ ਕੇ ਉਹਨਾਂ ਨੂੰ ਸਭ ਪਤਾ ਹੁੰਦਾ ਕਦੋਂ ਕੀ ਕਰਨਾ। ਮਾਮੀ, ਹਾਂ ਧੀਏ, ਉਹ ਤਾਂ ਬਹੁਤ ਬੀਬੀ ਕੁੜੀ ਆ, ਉਹ ਹਰ ਕੰਮ ਸਮੇਂ ਤੇ ਲਿਆਕਤ ਨਾਲ ਕਰਦੀ ਆ। ਤੇਰੀ ਮਾਂ ਤਾਈਓ ਤਾਂ ਕੱਲ੍ਹ ਦਾ ਸਿਰ ਸੁੱਟੀ ਬੈਠੀ ਆ। ਕਹਿੰਦੀ ਸੁੱਖੀ ਨੇ ਸਾਰਾ ਘਰ ਸੰਭਾਲ ਰੱਖਿਆ ਸੀ, ਹੁਣ ਮੇਰੀ ਦੀਪੀ ਕਿੱਦਾਂ ਸਾਂਭੂਗੀ? ਦੀਪੀ, ਮਾਮੀ ਜੀ, ਮੰਮੀ ਤਾਂ ਬਸ ਐਵੇਂ ਹੀ ਚਿੰਤਾ ਕਰਦੇ ਰਹਿੰਦੇ ਹਨ, ਤੁਸੀਂ ਦੇਖਣਾ ਮੈਂ ਆਪ ਹੀ ਸੰਭਾਲ ਲੈਣਾ ਸਭ ਕੁਝ। ਮਾਮੀ, ਪਰ ਕਦੋਂ ਤੱਕ ਪੁੱਤ, ਤੂੰ ਵੀ ਤਾਂ 2 ਸਾਲ ਨੂੰ ਚਲੀ ਜਾਏਂਗੀ ਆਪਣੇ ਸਹੁਰੇ ਘਰ। ਦੀਪੀ, ਮੈਂ ਨਹੀਂ ਜਾਣਾ ਸਹੁਰੇ ਸੂਰੇ ਘਰ, ਮੈਂ ਤਾਂ ਆਪਣੇ ਮੰਮੀ ਡੈਡੀ ਜੀ ਦੀ ਸੇਵਾ ਕਰਨੀ ਆ। ਤੁਸੀਂ ਦੇਖਿਆ ਨਹੀਂ ਜੀਜਾ ਕਿਵੇਂ ਕਰਦਾ ਨਿੰਮੀ ਦੀਦੀ ਨਾਲ, ਕੋਈ ਨਾ ਕੋਈ ਬਹਾਨਾ ਮਾਰ ਪੇਕੇ ਵੀ ਨਹੀਂ ਆਉਣ ਦਿੰਦਾ, ਹੁਣ ਵੀ ਨਹੀਂ ਆਉਣ ਦਿੱਤਾ ਦੀਦੀ ਨੂੰ। ਮਾਮੀ, ਲੈ ਪੁੱਤ, ਇਹ ਤਾਂ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ, ਧੀਆਂ ਧਿਆਣੀਆਂ ਤਾਂ ਆਪਣੇ ਘਰੇ ਹੀ ਸੋਭਦੀਆਂ ਹੁੰਦੀਆਂ, ਆਪਣੇ ਘਰੇ ਹੀ ਵਧੀਆ ਲੱਗਦੀਆਂ।
ਹੋ ਜੂ ਠੀਕ ਉਹ ਵੀ ਨਾਲੇ, ਉਹ ਤਾਂ ਆਪ ਬਿਮਾਰ ਸੀ। ਕੁਲਜੀਤ ਕਾਹਲੀ ਨਾਲ ਆਉਂਦੀ ਹੋਈ, ਲੈ ਦੱਸ, ਤੁਸੀਂ ਤਾਂ ਗੱਲਾਂ ਕਰੀ ਜਾਂਦੀਆਂ ਇੱਥੇ ਖੜੀਆਂ। ਭਾਬੀ ਤੂੰ ਵੀ ਨਾਲ ਲੱਗ ਗਈ। ਦੀਪੀ ਤਾਂ ਹੈ ਹੀ ਗੱਲਾਂ ਦਾ ਪਟਾਰਾ, ਇਹਨੇ ਕਿੱਥੇ ਗੱਲ ਮੁੱਕਣ ਦੇਣੀ ਆ। ਦੁਨੀਆ ਮੁੱਕ ਜੂ ਪਰ ਇਸ ਕੁੜੀ ਦੀਆਂ ਗੱਲਾਂ, ਤੌਬਾ ਮੇਰੀ ਤੌਬਾ। ਚਲੋ ਹੁਣ ਛੇਤੀ ਕਰੋ, ਕੁੜੀ ਨੂੰ ਨਵਾਉਣਾ। ਮੈਂ ਤਾਂ ਇਹ ਦੇਖ ਦਹੀਂ ਲੈਣ ਗਈ ਸੀ ਰਸੋਈ ਚੋਂ ਤੇ ਇਹਦੀ ਚਾਚੀ ਦੁੱਬ ਲੈਣ ਗਈ ਸੀ। ਦੀਪੀ, ਮੰਮਾ ਜੀ ਮੈਂ ਕਦੋਂ ਗੱਲਾਂ ਮਾਰਦੀ ਆ, ਇਹ ਤਾਂ ਮਾਮੀ ਜੀ ਪੁੱਛਦੇ ਸੀ ਸਮਾਨ ਬਾਰੇ, ਮੈਂ ਦੱਸਣ ਲੱਗ ਗਈ। ਉਹ ਆਪਣੀ ਸਫਾਈ ਦਿੰਦੀ ਬੋਲੀ। ਕੁਲਜੀਤ, ਚਲੋ ਛੱਡੋ ਹੁਣ, ਆਓ ਚੱਲੀਏ। ਤੇ ਦੀਪੀ ਤੂੰ ਪੁੱਤ ਸੁੱਖੀ ਨੂੰ ਲਿਆ। ਇੰਨਾ ਆਖ ਉਹ ਦੋਵੇਂ ਨੰਦ ਭਰਜਾਈ ਗੁਸਲਖਾਨੇ ਵੱਲ ਹੋ ਤੁਰੀਆਂ। ਸੁੱਖੀ ਆ ਗਈ। ਉਸ ਨੂੰ ਇੱਕ ਵੱਡੀ ਸਾਰੀ ਉੱਚੀ ਪੀੜ੍ਹੀ ਤੇ ਬਿਠਾ ਦਿੱਤਾ ਗਿਆ ਤੇ ਇੱਕ ਥਾਲ ਵਿੱਚ ਦੀਵਾ ਬਾਲ ਕੇ ਰੱਖ ਦਿੱਤਾ। ਮਿੱਠੇ ਚੌਲ ਤੇ ਦਹੀਂ, ਦੁੱਬ ਤੇ ਕੁਝ ਪੈਸੇ ਰੱਖ ਫਿਰ ਸੁੱਖੀ ਦੀ ਮਾਂ ਨੇ ਥੋੜ੍ਹਾ ਜਿਹਾ ਵਟਣਾ ਉਸਦੇ ਚਿਹਰੇ ਤੇ ਲਗਾ ਦਿੱਤਾ ਤੇ ਦੁੱਬ ਦੇ ਨਾਲ 7 ਵਾਰੀ ਉਸਦੇ ਸਿਰ ਤੇ ਦਹੀਂ ਲਗਾਇਆ। ਨਾਲੇ ਜਨਾਨੀਆਂ ਨੇ ਗੀਤ ਗਾਇਆ, ਕਟੋਰਾ ਵਟਣੇ ਦਾ ਜਿੰਦਨੀ, ਮਲੇਦੀਏ ਦੋ ਚਣੀਆਂ, ਸਤਿਗੁਰ ਹੋਇਆ ਏ ਦਿਆਲ, ਕਿ ਚਾਦਰ ਚਿੜੀਆਂ ਦੀ ਜਿੰਦਨੀ, ਕਿ ਰੌਣਕ ਕੁੜੀਆਂ ਦੀ ਜਿੰਦਨੀ, ਕਿ ਕਟੋਰਾ ਵਟਣੇ ਦਾ ਸਤਿਗੁਰ ਹੋਇਆ ਨੀ ਦਿਆਲ ਜਿੱਦਣ ਦੀ। ਸੁੱਖੀ ਨੂੰ ਨਹਾਉਣ ਤੋਂ ਬਾਅਦ ਦੀਪੀ ਤੇ ਉਸ ਦੀਆਂ ਸਹੇਲੀਆਂ ਉਸ ਨੂੰ ਤਿਆਰ ਕਰਨ ਲੱਗੀਆਂ, ਪਰ ਜਿਵੇਂ ਸੁੱਖੀ ਹਰ ਇੱਕ ਨੂੰ ਤਿਆਰ ਕਰ ਦਿੰਦੀ ਸੀ, ਉਸ ਨੂੰ ਕੋਈ ਨਹੀਂ ਉਹ ਕਰ ਸਕਦਾ ਸੀ। ਦੀਪੀ ਨੇ ਕਿਹਾ, ਦੀਦੀ ਤੁਸੀਂ ਆਪ ਹੀ ਹੋਵੋ ਤਿਆਰ, ਮੈਂ ਥੋੜ੍ਹੀ ਬਹੁਤ ਤੁਹਾਡੀ ਮਦਦ ਕਰਾਂਗੀ। ਸੁੱਖੀ ਤਿਆਰ ਹੋਣ ਲੱਗੀ। ਉਸਨੇ ਸਿਰ ਤੇ ਬਹੁਤ ਸੋਹਣਾ ਪਫ ਕੀਤਾ। ਦੀਪੀ ਬੋਲਣ ਲੱਗੀ, ਦੇਖੋ ਦੀਦੀ ਨੇ ਕਿੰਨਾ ਸੋਹਣਾ ਡਾਕ ਬੰਗਲਾ ਬਣਾ ਲਿਆ। ਮਾਮੀ, ਪਰੇ ਹਟੋ ਕੁੜੀਓ, ਮੈਂ ਸੁੱਖੀ ਦੇ ਕਾਲਾ ਟਿੱਕਾ ਲਗਾ ਦੇਵਾਂ, ਕਿਤੇ ਮੇਰੀ ਧੀ ਨੂੰ ਨਜ਼ਰ ਨਾ ਲਗਾ ਦਿਓ। ਤੇ ਉਸਨੇ ਸੱਚੀ ਲੋਹ ਵਾਲੀ ਡੱਬੀ ਚੋਂ ਆਪਣੀ ਉਂਗਲ ਲਵੇੜ ਸੁੱਖੀ ਦੇ ਕੰਨ ਪਿੱਛੇ ਕਾਲਾ ਟਿੱਕਾ ਲਗਾ ਦਿੱਤਾ। ਇੰਨੇ ਨੂੰ ਕੁਲਜੀਤ ਵੀ ਆ ਗਈ ਤੇ ਉਸਨੇ ਗੋਟੇ ਲੱਗੇ ਜਾਲ ਵਾਲੀ ਲਾਲ ਚੁੰਨੀ ਸੁੱਖੀ ਤੇ ਦਿੰਦੀ ਹੋਈ ਬੋਲੀ, ਸਦਾ ਸੁਹਾਗਣ ਹੋਵੇ ਮੇਰੀ ਧੀ, ਜੁਗ ਜੁਗ ਜੀਵੇ ਮੇਰੀ ਧੀ ਰਾਣੀ। ਕੁਲਜੀਤ ਨੇ ਸੁੱਖੀ ਨੂੰ ਆਪਣੀਆਂ ਬਾਹਾਂ 'ਚ ਘੁੱਟ ਲਿਆ ਤੇ ਰੋਣ ਲੱਗੀ। ਦੀਪੀ ਨੇ ਝੱਟ ਅੱਗੇ ਹੋ ਕੇ ਆਪਣੀ ਮੰਮੀ ਨੂੰ ਪਿੱਛੇ ਕੀਤਾ, ਓਹੋ ਮੰਮਾ ਜੀ, ਅਜੇ ਹੁਣ ਤਾਂ ਦੀਦੀ ਦੇ ਮੇਕਅਪ ਕੀਤਾ, ਤੁਸੀਂ ਉਤਾਰ ਦੇਣਾ ਦੀਦੀ ਨੂੰ ਰਵਾ ਕੇ। ਨਾਲੇ ਤੁਸੀਂ ਵੀ ਥੋੜ੍ਹਾ ਲੇਪਾ ਪੋਚੀ ਕਰਵਾ ਲਿਓ ਮੇਰੇ ਤੋਂ, ਆਪਣੀ ਦੇਖੋ ਕਿਵੇਂ ਰੋਂਦੂ ਜਿਹੀ ਸ਼ਕਲ ਬਣਾਈ ਆ। ਇੰਨੀ ਦੇਰ ਨੂੰ ਗਰੇਵਾਲ ਸਾਹਿਬ ਨੇ ਆਵਾਜ਼ ਲਗਾਈ। ਗਰੇਵਾਲ ਸਾਹਿਬ, ਉਹ ਜੀਤਾ ਕਿੱਥੇ ਆ ਤੂੰ, ਆਈ ਜਰਾ। ਕੁਲਜੀਤ, ਹਾਂਜੀ, ਆ ਗਏ ਜੀ, ਕੀ ਹੋਇਆ ਦੱਸੋ? ਗਰੇਵਾਲ ਸਾਹਿਬ: ਯਾਰ ਦੱਸਣਾ ਕੀ ਆ, ਮੇਰੀ ਟਾਈ ਨਹੀਂ ਲੱਭਦੀ ਪਈ। ਕੁਲਜੀਤ: ਉਹ ਤਾਂ ਜੀ ਰਾਤ ਹੀ ਸੁੱਖੀ ਨੇ ਤੁਹਾਡੇ ਕੋਟ ਵਿੱਚ ਹੀ ਟੰਗ ਦਿੱਤੀ ਸੀ, ਜਿਹੜਾ ਤੁਸੀਂ ਪਾਉਣਾ। ਗਰੇਵਾਲ ਸਾਹਿਬ: ਓਫੋ, ਤਾਂ ਮੈਂ ਦੇਖਿਆ ਹੀ ਨਹੀਂ, ਚਲੋ ਦੇਖਦਾ ਜਾ ਕੇ। ਹਾਂ, ਨਾਲੇ ਗੱਲ ਸੁਣ, ਆਹ ਕੀ ਸੂਰਤ ਬਣਾਈ ਆ, ਥੋੜ੍ਹਾ ਲਿਸ਼ਕ ਲਾ ਆਪਣੇ ਆਪ ਨੂੰ। ਇੱਕ ਗੱਲ ਹੋਰ, ਮੇਰੀ ਟਾਈ ਦੀ ਗੰਢ ਮਾਰ ਦੇ ਆ ਕੇ। ਕੁਲਜੀਤ: ਹਾਂਜੀ ਹਾਂਜੀ, ਚਲੋ ਮੈਂ ਵੀ ਤਿਆਰ ਹੋਣਾ, ਬਸ 5 ਮਿੰਟ 'ਚ ਆਈ। ਤੇ ਉਹ ਵੀ ਤਿਆਰ ਹੋਣ ਚਲੀ ਗਈ। ਅੱਜ ਗਰੇਵਾਲ ਸਾਹਿਬ ਨੇ ਪੀਲੇ ਰੰਗ ਦੀ ਪੱਗ ਬੰਨ੍ਹੀ ਹੋਈ ਸੀ ਤੇ ਬਰਾਊਨ ਰੰਗ ਦਾ ਕੋਟ ਪੈਂਟ ਪਾਇਆ ਹੋਇਆ ਸੀ, ਜੋ ਉਹਨਾਂ ਦੇ ਬਹੁਤ ਸੋਹਣਾ ਲੱਗ ਰਿਹਾ ਸੀ। ਕੁਲਜੀਤ ਨੇ ਵੀ ਖੱਟਾ ਪੀਲਾ ਸੂਟ ਪਾਇਆ ਹੋਇਆ ਸੀ ਤੇ ਦੀਪੀ ਨੇ ਗੁਲਾਬੀ ਰੰਗ ਦੀ ਫੁਲਕਾਰੀ ਲਿਆ ਕੇ ਆਪਣੀ ਮੰਮੀ ਨੂੰ ਦੇ ਦਿੱਤੀ। ਕੁਲਜੀਤ: ਨਾ ਪੁੱਤ, ਆਹ ਫੁਲਕਾਰੀ ਰਹਿਣ ਦੇ। ਦੀਪੀ: ਮੰਮੀ ਜੀ, ਸੁੱਖੀ ਦੀਦੀ ਨੇ ਕਿਹਾ ਤੁਹਾਨੂੰ ਆਹ ਫੁਲਕਾਰੀ ਲੈਣ ਨੂੰ, ਤਾਂ ਹੀ ਮੈਂ ਲਿਆਈ ਸੀ ਕੱਢ ਕੇ। ਕੁਲਜੀਤ: ਸੁੱਖੀ ਵੀ ਨਾ ਆਪਣੀ ਜਿੱਦ ਪੁਗਾਉਂਦੀ ਆ, ਮੈਨੂੰ ਸਾਂਭਣੀ ਔਖੀ ਹੋ ਜਾਂਦੀ ਆ। ਦੀਪੀ: ਕੋਈ ਗੱਲ ਨਹੀਂ ਮੰਮਾ ਵੀ ਇੱਕ ਦਿਨ ਸੰਭਾਲ ਲੈਣਾ, ਤੁਹਾਡੀਆਂ ਫੋਟੋਆਂ ਵਧੀਆ ਆਉਣਗੀਆਂ। ਉਹ ਹੱਸਦੀ ਹੋਈ ਭੱਜਦੀ ਆ, ਕਿਉਂਕਿ ਬਾਹਰੋਂ ਕੁਝ ਆਵਾਜ਼ਾਂ ਆ ਰਹੀਆਂ ਸਨ। ਦੀਪੀ ਸੁੱਖੀ ਦੇ ਕਹਿਣ ਤੇ ਆਪਣੀ ਮੰਮੀ ਨੂੰ ਇੱਕ ਫੁਲਕਾਰੀ ਦਿੰਦੀ ਹੋਈ ਕਹਿੰਦੀ ਆ, ਮੰਮਾ ਜੀ ਤੁਸੀਂ ਫੁਲਕਾਰੀ ਜ਼ਰੂਰ ਲੈਣੀ ਆ, ਕਿਉਂਕਿ ਸੁੱਖੀ ਦੀਦੀ ਨੇ ਕਿਹਾ ਹੈ। ਤੇ ਮਜ਼ਾਕ ਕਰਦੀ ਹੋਈ ਕਹਿੰਦੀ ਆ ਕਿ ਫੁਲਕਾਰੀ ਲੈਣ ਨਾਲ ਤੁਹਾਡੀਆਂ ਫੋਟੋਆਂ ਵੀ ਬਹੁਤ ਸੋਹਣੀਆਂ ਆਉਣਗੀਆਂ। ਉਹ ਹੱਸਦੀ ਹੋਈ ਬਾਹਰ ਵੱਲ ਨੂੰ ਭੱਜਦੀ ਆ, ਕਿਉਂਕਿ ਬਾਹਰੋਂ ਕੁਝ ਆਵਾਜ਼ਾਂ ਆ ਰਹੀਆਂ ਸਨ। ਵਿਚੋਲੇ ਦੀ ਕਾਰ ਆ ਗਈ। ਉਸਨੇ ਦੱਸਿਆ ਕਿ ਕੁਝ ਹੀ ਦੇਰ 'ਚ ਬਰਾਤ ਪਹੁੰਚਣ ਵਾਲੀ ਆ, ਪਰ ਜਵਾਕਾਂ ਨੇ ਰੌਲਾ ਪਾ ਦਿੱਤਾ ਸੀ ਕਿ ਬਰਾਤ ਆ ਗਈ, ਬਰਾਤ ਆ ਗਈ। ਉਧਰ ਸ਼ਿੰਦੇ ਦੇ ਘਰ ਵਿੱਚ ਪੂਰਾ ਖੁਸ਼ਨੁਮਾ ਮਾਹੌਲ ਸੀ। ਬੈਂਡ ਵਾਜੇ ਵਾਲਿਆਂ ਨੇ ਪੂਰੀ ਰੌਣਕ ਲਾਈ ਹੋਈ ਸੀ ਤੇ ਕੁਝ ਔਰਤਾਂ ਆਪਣੇ ਗੀਤ ਗਾ ਰਹੀਆਂ ਸਨ। ਜੇ ਵੀਰਾ ਆਇਆ ਮਾਏ ਬਾਬੁਲ ਦਰਵਾਜ਼ੇ, ਮਿਲਣ ਵਧਾਈਆਂ ਤੇ ਵੱਜਣ ਵਾਜੇ, ਭੈਣਾਂ ਨੇ ਵੀਰ ਸ਼ਿੰਗਾਰਿਆ ਈ, ਭੈਣਾਂ ਨੇ ਵੀਰ ਸ਼ਿੰਗਾਰਿਆ ਨੀ ਮਾਏ। ਭਾਬੀਆਂ ਦੇਵਰ ਘੋੜੀ ਚਾੜ੍ਹਿਆ ਨੀ, ਭਾਬੀਆਂ ਦੇਵਰ ਘੋੜੀ ਚਾੜ੍ਹਿਆ ਨੀ ਮਾਏ, ਸਤਿਗੁਰ ਕਾਜ ਸਵਾਰਿਆ ਈ, ਜੇ ਵੀਰਾ ਆਇਆ ਨੀ ਮਾਏ। ਸਹੁਰੇ ਦਰਵਾਜ਼ੇ ਨੱਚਣ ਝਾਂਜੀ ਤੇ ਵੱਜਣ ਵਾਜੇ, ਭੈਣਾਂ ਨੇ ਵੀਰ ਸ਼ਿੰਗਾਰਿਆ ਈ ਆ, ਭੈਣਾਂ ਨੇ ਵੀਰ ਸ਼ਿੰਗਾਰਿਆ ਨੀ ਮਾਏ। ਭਾਬੀਆਂ ਦੇਵਰ ਘੋੜੀ ਚਾੜ੍ਹਿਆ ਨੀ, ਭਾਬੀਆਂ ਦੇਵਰ ਘੋੜੀ ਚਾੜ੍ਹਿਆ ਨੀ ਮਾਏ, ਸਤਿਗੁਰ ਕਾਜ ਸਵਾਰਿਆ ਈ।
ਵੱਜੇ ਗਾਜਿਆਂ ਨਾਲ ਸ਼ਿੰਦੇ ਦੀ ਬਰਾਤ ਚੜ੍ਹੀ। ਸ਼ਿੰਦੇ ਦੀ ਭੈਣ ਤੇ ਜੀਜਾ ਦੋਵੇਂ ਮੂਹਰੇ ਹੋ ਕੇ ਨੱਚ ਰਹੇ ਸਨ। ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਸ਼ਿੰਦਾ ਬਰਾਤ ਲੈ ਕੇ ਚੱਲ ਪਿਆ ਸੁੱਖੀ ਨੂੰ ਵਿਆਹੁਣ। ਇੱਧਰ ਸੁੱਖੀ ਹੋਰਾਂ ਦੇ ਘਰ ਦੇ ਅੱਗੇ ਹੀ ਕੁਝ ਪਲਾਟ ਖਾਲੀ ਪਏ ਸਨ। ਗਰੇਵਾਲ ਸਾਹਿਬ ਨੇ ਬਹੁਤ ਵਧੀਆ ਟੈਂਟ ਲਗਵਾ ਦਿੱਤੇ ਸਨ ਤੇ ਇੱਕ ਪਾਸੇ ਕੁਰਸੀਆਂ ਲਗਵਾ ਦਿੱਤੀਆਂ ਸਨ। ਇੱਕ ਟੈਂਟ ਅਲੱਗ ਸੀ, ਉੱਥੇ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਸੀ। ਬਰਾਤ ਪਹੁੰਚ ਗਈ ਸੀ, ਪਰ ਬਹੁਤ ਦੇਰ ਨਾਲ। ਕੁੜੀਆਂ ਨੇ ਫਟਾਫਟ ਰਿਬਨ ਕਟਵਾ ਦਿੱਤਾ ਤੇ ਜੋ ਵੀ ਉਹਨਾਂ ਸ਼ਗਨ ਦਿੱਤਾ ਬਿਨਾਂ ਕਿਸੇ ਬਹਿਸ ਤੋਂ ਲੈ ਲਿਆ, ਕਿਉਂਕਿ ਸਾਹਮਣੇ ਹੀ ਗਰੇਵਾਲ ਸਾਹਿਬ ਖੜ੍ਹੇ ਸਨ। ਫਿਰ ਮਿਲਣੀਆਂ ਹੋਈਆਂ। ਗਰੇਵਾਲ ਸਾਹਿਬ ਨਹੀਂ ਚਾਹੁੰਦੇ ਸਨ ਕਿ ਹੋਰ ਦੇਰ ਕੀਤੀ ਜਾਵੇ। ਬਰਾਤੀ ਵੀ ਚਾਹ ਪਾਣੀ ਪੀਣ ਲੱਗੇ ਤੇ ਸਰਪੰਚ ਸਾਹਿਬ ਨੇ ਵਿਚੋਲੇ ਨੂੰ ਸਮਝਾਇਆ ਕਿ ਆਨੰਦ ਕਾਰਜ ਦੀ ਰਸਮ ਜਲਦੀ ਕਰਵਾਓ ਭਾਈ, ਬਹੁਤੀ ਦੇਰ ਨਾ ਕਰੋ, ਦਿਨ ਢਲਦਾ ਜਾਂਦਾ। ਸ਼ਿੰਦੇ ਨੇ ਜਲਦੀ ਨਾਲ ਚਾਹ ਪਾਣੀ ਪੀਤਾ ਤੇ ਮਹਾਰਾਜ ਦੀ ਹਜ਼ੂਰੀ 'ਚ ਆਣ ਬੈਠਾ। ਕੁਝ ਦੇਰ ਬਾਅਦ ਸੁੱਖੀ ਵੀ ਆ ਗਈ। ਇੱਕ ਪਾਸੇ ਦੀਪੀ ਤੇ ਦੂਜੇ ਪਾਸੇ ਉਸ ਦੀ ਭਾਬੀ ਨੇ ਸੁੱਖੀ ਨੂੰ ਫੜਿਆ ਹੋਇਆ ਸੀ। ਸੁੱਖੀ ਨੇ ਮੱਥਾ ਟੇਕਿਆ ਤੇ ਉਸ ਨੂੰ ਸ਼ਿੰਦੇ ਦੇ ਨਾਲ-ਨਾਲ ਬਿਠਾ ਦਿੱਤਾ। ਲਾਵਾਂ ਦਾ ਪਾਠ ਸ਼ੁਰੂ ਹੋਇਆ। ਗਰੇਵਾਲ ਸਾਹਿਬ ਨੇ ਉੱਠ ਕੇ ਮੱਥਾ ਟੇਕਿਆ ਤੇ ਆਪਣੀ ਧੀ ਸੁੱਖੀ ਨੂੰ ਭਰੇ ਮਨ ਨਾਲ ਸ਼ਿੰਦੇ ਦਾ ਪੱਲਾ ਫੜਾਇਆ। ਸੁੱਖੀ ਨੇ ਕੰਬਦੇ ਹੱਥਾਂ ਨਾਲ ਪੱਲਾ ਫੜ ਲਿਆ। ਉਸਦੇ ਕੋਸੇ-ਕੋਸੇ ਹੰਝੂ ਉਸਦੇ ਹੱਥਾਂ ਤੇ ਡਿੱਗਣ ਲੱਗੇ। ਕੁਝ ਦੇਰ ਬਾਅਦ ਹੀ ਪਹਿਲੀ ਲਾਮ ਸ਼ੁਰੂ ਹੋ ਗਈ ਤਾਂ ਰਾਗੀ ਸਿੰਘਾਂ ਨੇ ਜੋੜੀ ਨੂੰ ਉੱਠਣ ਨੂੰ ਕਿਹਾ। ਸ਼ਿੰਦਾ ਤਾਂ ਉੱਠ ਗਿਆ, ਪਰ ਸੁੱਖੀ ਦੇ ਤਾਂ ਜਿਵੇਂ ਕਿਸੇ ਨੇ ਪੈਰਾਂ 'ਚ ਬੇੜੀਆਂ ਹੀ ਪਾ ਦਿੱਤੀਆਂ ਹੋਣ। ਉਸ ਤੋਂ ਚੌਂਕੜੀ ਵੀ ਨਹੀਂ ਖੁੱਲ੍ਹ ਰਹੀ ਸੀ। ਨਾਲ ਬੈਠੀ ਦੀਪੀ ਤੇ ਉਸ ਦੀ ਭਾਬੀ ਨੇ ਉਠਾਇਆ ਤੇ ਉਹ ਹੌਲੀ-ਹੌਲੀ ਸ਼ਿੰਦੇ ਦੇ ਪਿੱਛੇ-ਪਿੱਛੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪਰਿਕਰਮਾ ਕਰ ਰਹੀ ਸੀ। ਉਸ ਦੀਆਂ ਲੱਤਾਂ 'ਚ ਜਿਵੇਂ ਜਾਨ ਹੀ ਨਾ ਹੋਵੇ ਤੇ ਹੰਝੂ ਵੀ ਐਵੇਂ ਵਗਣ ਜਿਵੇਂ ਅੱਜ ਹੀ ਅੱਖਾਂ ਦਾ ਸਾਰਾ ਖਾਰਾ ਪਾਣੀ ਖਤਮ ਹੋ ਜੂ। ਜਿਵੇਂ-ਜਿਵੇਂ ਆਨੰਦ ਕਾਰਜ ਸੰਪੂਰਨ ਹੋਏ, ਫੋਟੋਗ੍ਰਾਫਰ ਫੋਟੋਆਂ ਖਿੱਚਣ ਲੱਗਾ। ਅੱਧੇ ਤੋਂ ਵੱਧ ਬਰਾਤੀ ਸ਼ਰਾਬੀ ਹੋ ਗਏ ਤੇ ਫਿਰ ਅਖੀਰ ਨੂੰ ਸੁੱਖੀ ਦੀ ਵੀ ਵਿਦਾਈ ਹੋ ਗਈ। ਤਕਦੀਰ ਆਪਣੀਆਂ ਨਿੱਕੀਆਂ-ਨਿੱਕੀਆਂ ਅੱਖਾਂ ਨਾਲ ਸਭ ਦੇਖ ਰਹੀ ਸੀ ਤੇ ਸਮਝਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹ ਅਣਭੋਲ ਬੱਚੀ ਸਮਾਜਿਕ ਰੀਤਾਂ ਨੂੰ ਸਮਝਣ ਤੇ ਅਸਮਰੱਥ ਸੀ। ਸੁੱਖੀ ਆਪਣੇ ਸਹੁਰੇ ਘਰ ਚਲੀ ਗਈ। ਤਕਰੀਬਨ 8 ਵਜੇ ਦੇ ਕਰੀਬ ਬਰਾਤ ਉਸਦੇ ਸਹੁਰੇ ਘਰ ਡੋਲੀ ਲੈ ਕੇ ਵਾਪਸ ਪਹੁੰਚੀ। ਸ਼ਿੰਦੇ ਦੀਆਂ ਭੈਣਾਂ ਤੇ ਮਾਂ ਨੇ ਬਹੁਤ ਚਾਅ ਲਾਡ ਨਾਲ ਆਪਣੀ ਨੂੰਹ ਨੂੰ ਸਵਾਗਤ ਕੀਤਾ। ਛੋਟੀ ਨਨਾਣ ਤਾਂ ਵਾਰ-ਵਾਰ ਸੁੱਖੀ ਦਾ ਮੂੰਹ ਹੀ ਦੇਖੀ ਜਾਵੇ ਤੇ ਆਪਣੀ ਸੋਹਣੀ ਭਾਬੀ ਨੂੰ ਦੇਖ-ਦੇਖ ਖੁਸ਼ ਹੋਈ ਜਾਵੇ।
ਉਸ ਤੋਂ ਭਾਬੀ ਦਾ ਚਾਅ ਚੁੱਕਿਆ ਨਾ ਜਾਵੇ। ਦਰਵਾਜ਼ੇ ਤੇ ਸੁੱਖੀ ਦਾ ਸਭ ਨੇ ਖਿੜੇ ਮੱਥੇ ਨਾਲ ਸਵਾਗਤ ਕੀਤਾ। ਸੁੱਖੀ ਨੂੰ ਥੋੜ੍ਹੀ ਬਹੁਤ ਤਸੱਲੀ ਹੋਈ ਕਿ ਚਲੋ ਪਰਿਵਾਰ ਤਾਂ ਵਧੀਆ ਹੈ। ਉਸਨੇ ਆਪਣੇ ਆਉਣ ਵਾਲੇ ਸਮੇਂ ਲਈ ਮਨੋ-ਮਨੀ ਅਰਦਾਸ ਵੀ ਕੀਤੀ। ਅਗਲੇ ਦਿਨ ਸੁੱਖੀ ਨੇ ਸ਼ਿੰਦੇ ਨਾਲ ਆਪਣੇ ਪੇਕੇ ਘਰ ਫੇਰਾ ਪਾਉਣ ਜਾਣਾ ਸੀ। ਉਸ ਦੀਆਂ ਨਨਾਣਾਂ ਨੇ ਉਸ ਨੂੰ ਤਿਆਰ ਕੀਤਾ। ਗੂੜ੍ਹੇ ਗੁਲਾਬੀ ਰੰਗ ਦੇ ਸੂਟ 'ਚ ਸੁੱਖੀ ਦਾ ਹੁਸਨ ਕਹਿਰ ਢਾਹ ਰਿਹਾ ਸੀ। ਉਹ ਖਿੜੀ ਦੁਪਹਿਰ ਵਾਂਗ ਖਿੜ ਗਈ। ਉਹ ਬਹੁਤ ਹੀ ਸੋਹਣੀ ਲੱਗ ਰਹੀ ਸੀ। ਸ਼ਿੰਦਾ ਵੀ ਉਸ ਨੂੰ ਚੋਰੀ-ਚੋਰੀ ਤੱਕ ਕੇ ਖੁਸ਼ ਹੋ ਰਿਹਾ ਸੀ। ਉਹ ਦੋਵੇਂ ਕਾਰ 'ਚ ਬੈਠ ਗਏ। ਵਿਚੋਲਾ ਤੇ ਵਿਚੋਲਣ ਵੀ ਨਾਲ ਹੀ ਸਨ। ਸੁੱਖੀ ਸ਼ਿੰਦੇ ਦੇ ਨਾਲ ਬੈਠੀ ਸੀ। ਸ਼ਿੰਦੇ ਵਿੱਚ-ਵਿੱਚ ਸੁੱਖੀ ਵੱਲ ਦੇਖ ਵੀ ਲੈਂਦਾ ਤੇ ਫਿਰ ਦੋਨੋਂ ਅੱਖਾਂ-ਅੱਖਾਂ 'ਚ ਹੱਸ ਪੈਂਦੇ। ਸੁੱਖੀ ਨੂੰ ਵੀ ਸ਼ਿੰਦੇ ਦਾ ਐਵੇਂ ਪਿਆਰ ਨਾਲ ਤੱਕਣਾ ਚੰਗਾ ਲੱਗ ਰਿਹਾ ਸੀ। ਸੁੱਖੀ ਨੂੰ ਅੱਜ ਵਿਆਹ ਤੋਂ ਮਗਰੋਂ ਪਹਿਲੀ ਫੇਰੀ ਤੇ ਪੇਕੇ ਜਾਣਾ ਬਹੁਤ ਵਧੀਆ ਲੱਗ ਰਿਹਾ ਸੀ। ਉਹ ਸੋਚ ਰਹੀ ਸੀ, ਪਤਾ ਨਹੀਂ ਮੇਰੇ ਪਿੱਛੋਂ ਸਭ ਕਿਵੇਂ ਹੋਣਗੇ। ਉਸ ਨੂੰ ਤਕਦੀਰ ਦਾ ਭੋਲਾ ਜਿਹਾ ਚਿਹਰਾ ਚੇਤੇ ਆ ਰਿਹਾ ਸੀ। ਉਧਰ ਸੁੱਖੀ ਦੇ ਘਰ ਉਸ ਦੀ ਵਿਦਾਈ ਤੋਂ ਬਾਅਦ ਕੁਲਜੀਤ ਬਹੁਤ ਰੋ ਰਹੀ ਸੀ। ਦੀਪੀ ਦਾ ਵੀ ਬਹੁਤ ਬੁਰਾ ਹਾਲ ਸੀ ਤੇ ਤਕਦੀਰ, ਹਾਂ ਤਕਦੀਰ, ਉਹ ਛੋਟੀ ਜਿਹੀ ਗੁੜੀਆ, ਉਹ ਤਾਂ ਕਿਸੇ ਨਾਲ ਵੀ ਗੱਲ ਨਹੀਂ ਕਰ ਰਹੀ ਸੀ। ਉਸਨੇ ਆਪਣੀ ਨਾਨੀ ਕੁਲਜੀਤ ਨੂੰ ਤੋਤਲੀ ਜ਼ਬਾਨ ਪੁੱਛਿਆ। ਤਕਦੀਰ: ਨਾਨੀ ਮਾਂ, ਮੇਰੀ ਚੁੱਕੀ ਮਾਤੀ ਦਾ ਬਾਗ ਕਿਤਨੇ ਕੀਤਾ? ਨਾਨੀ ਮਾਂ, ਮੇਰੀ ਸੁੱਖੀ ਮਾਸੀ ਦਾ ਵਿਆਹ ਕਿਸਨੇ ਕੀਤਾ? ਨਾਨੀ: ਕੀ ਹੋਇਆ ਪੁੱਤ, ਮੈਨੂੰ ਦੱਸ। ਤਕਦੀਰ: ਨਹੀਂ, ਪਹਿਲਾਂ ਤੁਸੀਂ ਮੈਨੂੰ ਦੱਸੋ ਮਾਤੀ ਦਾ ਵਿਆਹ ਕਿਤਨੇ ਕੀਤਾ? ਨਹੀਂ, ਪਹਿਲਾਂ ਤੁਸੀਂ ਮੈਨੂੰ ਦੱਸੋ ਮਾਸੀ ਦਾ ਵਿਆਹ ਕਿਸਨੇ ਕੀਤਾ? ਕੁਲਜੀਤ: ਤੇਰੇ ਨਾਨਾ ਜੀ ਨੇ। ਤਕਦੀਰ: ਠੀਕ ਹੈ, ਠੀਕ ਹੈ, ਮੈਂ ਹੁਣ ਨਾਨਾ ਨਾਲ ਕੋਈ ਵੀ ਤਲ ਨਹੀਂ ਕਰਨੀ। ਉਹ ਫੇਰ ਹੌਲੀ-ਹੌਲੀ ਰੋਣ ਲੱਗੀ। ਜਸਮੇਲ ਨੇ ਵੀ ਚੁੱਕਿਆ, ਪਿਆਰ ਕੀਤਾ। ਬਲਦੇਵ ਨੇ ਵੀ ਗੋਦੀ ਚੁੱਕ ਕੇ ਬਹੁਤ ਸਮਝਾਇਆ, ਪਰ ਉਸਨੇ ਰੋਟੀ ਨਹੀਂ ਖਾਧੀ ਤੇ ਨਾ ਹੀ ਦੁੱਧ ਪੀਤਾ। ਉਹ ਭੁੱਖੀ ਹੀ ਸੋ ਗਈ। ਕੁਲਜੀਤ ਨੂੰ ਉਸਦੀ ਵੀ ਚਿੰਤਾ ਹੋ ਗਈ। ਉਹ ਤਕਦੀਰ ਨੂੰ ਆਪਣੇ ਨਾਲ ਘੁੱਟ ਕੇ ਨਾਲ ਲਗਾ ਕੇ ਸੋ ਗਈ। ਸਵੇਰੇ ਉੱਠ ਉਹ ਫੇਰ ਤਿਆਰੀ 'ਚ ਰੁੱਝ ਗਈ, ਕਿਉਂਕਿ ਅੱਜ ਸੁੱਖੀ ਨੇ ਫੇਰਾ ਪਾਉਣ ਆਉਣਾ ਸੀ। ਦੀਪੀ ਕੰਮ ਨਿਬੇੜ ਕੇ ਤਕਦੀਰ ਨੂੰ ਤਿਆਰ ਕਰਨ ਲੱਗੀ, ਪਰ ਉਸਨੇ ਤਿਆਰ ਹੋਣ ਤੋਂ ਮਨ੍ਹਾ ਕਰ ਦਿੱਤਾ। ਕਹਿੰਦੀ, ਮੇਰੀ ਸੁੱਖੀ ਮਾਸੀ ਹੀ ਮੈਨੂੰ ਤਿਆਰ ਕਰੇਗੀ। ਕੁਲਜੀਤ ਨੇ ਵੀ ਬਥੇਰਾ ਜ਼ੋਰ ਲਗਾਇਆ, ਪਰ ਉਹ ਮਾਂ ਦੀ ਧੀ ਇੰਨੀ ਜਿੱਦੀ ਸੀ ਕਿ ਕਿਸੇ ਤੋਂ ਵੀ ਤਿਆਰ ਨਾ ਹੋਈ। ਜਸਮੇਲ ਨੇ ਵੀ ਤਿਆਰ ਕਰਨਾ ਚਾਹਿਆ, ਪਰ ਉਹ ਉੱਚੀ-ਉੱਚੀ ਰੋਣ ਲੱਗ ਗਈ ਤੇ ਬਾਹਰ ਗਲੀ ਵਿੱਚ ਖੜ੍ਹ ਕੇ ਆਪਣੀ ਸੁੱਖੀ ਮਾਸੀ ਦੀ ਉਡੀਕ ਕਰਨ ਲੱਗੀ। ਸੁੱਖੀ ਨੇ ਅੱਜ ਪਹਿਲੀ ਵਾਰ ਸ਼ਿੰਦੇ ਨਾਲ ਫੇਰਾ ਪਾਉਣ ਆਪਣੇ ਪੇਕੇ ਘਰ ਆਉਣਾ ਸੀ। ਸਾਰੇ ਤਿਆਰੀ ਕਰੀ ਬੈਠੇ ਉਹਨਾਂ ਦੀ ਉਡੀਕ ਕਰ ਰਹੇ ਸਨ। ਦੀਪੀ ਤੇ ਕੁਲਜੀਤ ਨੇ ਤਕਦੀਰ ਨੂੰ ਬਹੁਤ ਸਮਝਾਇਆ ਪਿਆਰ ਨਾਲ ਕਿ ਉਹ ਵੀ ਤਿਆਰ ਹੋ ਜਾਵੇ, ਪਰ ਕੁਲਜੀਤ, ਤਕਦੀਰ ਪੁੱਤ, ਤਿਆਰ ਹੋ ਜਾ ਨਵਾਂ ਫਰਾਕ ਪਾ ਕੇ, ਤੇਰੀ ਸੁੱਖੀ ਮਾਸੀ ਆ ਰਹੀ ਆ ਤੈਨੂੰ ਦੇਖਣ। ਤਕਦੀਰ, ਨਹੀਂ ਨਹੀਂ ਨਾਨੀ, ਮੈਂ ਨਹੀਂ ਤਿਆਰ ਤਿਉਰ ਹੋਣਾ, ਮੈਨੂੰ ਤਾਂ ਸੁੱਖੀ ਮਾਸੀ ਹੀ ਤਿਆਰ ਕਰੂ। ਦੀਪੀ ਗੁੱਸੇ ਨਾਲ, ਇਹ ਕੀ ਜਿੱਦ ਫੜੀ ਹੋਈ ਆ ਤੂੰ, ਚੱਲ ਉੱਠ ਤੈਨੂੰ ਤਿਆਰ ਕਰਾਂ, ਦੇਖ ਕਿਵੇਂ ਸੜੀ ਜਿਹੀ ਬੂਥੀ ਬਣਾਈ ਹੋਈ ਆ। ਉਸ ਨੂੰ ਬਾਂਹ ਤੋਂ ਫੜ ਕੇ ਖਿੱਚਣ ਦੀ ਕੋਸ਼ਿਸ਼ ਕਰਦੀ ਆ ਤੇ ਤਕਦੀਰ ਰੋਣ ਲੱਗ ਜਾਂਦੀ ਆ। ਤਕਦੀਰ, ਮੈਂ ਦੱਸ ਆਪਣੀ ਸੁੱਖੀ ਮਾਸੀ ਨੂੰ, ਦੀਪੀ ਨੂੰ ਭੇਜ ਦੋ ਸਹੁਰੇ ਤੇ ਸੁੱਖੀ ਮਾਸੀ ਨੂੰ ਘਰ ਰੱਖ ਲਓ। ਉਸ ਦੀ ਗੱਲ ਸੁਣ ਕੁਲਜੀਤ ਤੇ ਦੀਪੀ ਦਾ ਵੀ ਹਾਸਾ ਨਿਕਲ ਆਉਂਦਾ ਹੈ। ਜਸਮੇਲ ਵੀ ਬਹੁਤ ਪਿਆਰ ਕਰਦੀ ਹੈ ਤਕਦੀਰ ਨੂੰ ਤੇ ਕਹਿੰਦੀ ਆ ਕਿ ਤੂੰ ਸੋਹਣਾ ਬੱਚਾ ਬਣ ਜਾ, ਫਿਰ ਤੈਨੂੰ ਤੇਰੀ ਸੁੱਖੀ ਮਾਸੀ ਦੇਖ ਕੇ ਖੁਸ਼ ਹੋਵੇਗੀ ਤੇ ਬਹੁਤ ਪਿਆਰ ਵੀ ਕਰੇਗੀ। ਤਕਦੀਰ ਕੱਪੜੇ ਤਾਂ ਬਦਲ ਲੈਂਦੀ ਆ ਪਰ ਸਿਰ ਨਹੀਂ ਵਹਾਉਂਦੀ ਕਿਸੇ ਕੋਲੋਂ ਵੀ। ਦੀਪੀ ਉਸ ਦੀਆਂ ਛੋਟੀਆਂ-ਛੋਟੀਆਂ ਮੋੜ ਕੇ ਕੀਤੀਆਂ ਹੋਈਆਂ ਗੁੱਤਾਂ ਖੋਲ੍ਹ ਦਿੰਦੀ ਆ, ਪਰ ਉਹ ਉਸ ਕੋਲੋਂ ਆਪ ਛੁਡਵਾ ਕੇ ਰੋਂਦੀ ਹੋਈ ਭੱਜ ਜਾਂਦੀ ਆ। ਸਭ ਤਿਆਰੀਆਂ ਹੋ ਗਈਆਂ ਸਨ। ਕੁਝ ਦੇਰ ਬਾਅਦ ਹੀ ਸੁੱਖੀ ਹੋਰੀ ਵੀ ਆ ਜਾਂਦੇ ਹਨ। ਤਕਦੀਰ ਦੂਰ ਖੜੀ ਉਹਨਾਂ ਨੂੰ ਦੇਖੀ ਜਾਂਦੀ ਆ ਪਰ ਕੋਲ ਨਹੀਂ ਆਉਂਦੀ। ਉਸ ਦੇ ਵਾਲ ਵਿਖਰੇ ਹੋਏ ਸਨ ਤੇ ਉਹ ਬਿਨਾਂ ਅੱਖਾਂ ਝਪਕਾਏ ਸੁੱਖੀ ਨੂੰ ਦੇਖੀ ਜਾ ਰਹੀ ਸੀ। ਕੁਲਜੀਤ ਆਪਣੀ ਧੀ ਦੇ ਸ਼ਗਨ ਕਰ ਰਹੀ ਸੀ। ਜਦੋਂ ਉਹ ਸਾਰੇ ਅੰਦਰ ਆ ਕੇ ਬੈਠ ਗਏ ਤਾਂ ਸੁੱਖੀ ਨੇ ਤਕਦੀਰ ਨੂੰ ਆਪਣੇ ਕੋਲ ਬੁਲਾਇਆ, ਪਰ ਉਹ ਦਰਵਾਜ਼ੇ ਨੂੰ ਫੜੀ ਖੜੀ ਸੀ। ਕਦੀ ਦੇਖਣ ਲੱਗ ਜਾਂਦੀ, ਕਦੀ ਦਰਵਾਜ਼ੇ ਪਿੱਛੇ ਆਪਣਾ ਮੂੰਹ ਲੁਕੋ ਲੈਂਦੀ। ਸੁੱਖੀ ਨੇ ਉੱਠ ਕੇ ਉਸ ਨੂੰ ਪਿਆਰ ਕੀਤਾ ਤੇ ਉਸ ਦੇ ਵਾਲਾਂ 'ਚ ਹੱਥ ਫੇਰਦਿਆਂ ਕਿਹਾ ਕਿ ਕੀ ਗੱਲ, ਅੱਜ ਮੇਰੀ ਲਾਡੋ ਨੇ ਸਿਰ ਨਹੀਂ ਵਾਹਿਆ? ਤਕਦੀਰ ਕੁਝ ਨਹੀਂ ਬੋਲੀ, ਬਸ ਨਾ ਵਿੱਚ ਸਿਰ ਹਿਲਾ ਦਿੱਤਾ। ਆ ਜਾ ਮੇਰੀ ਲਾਡੋ, ਤੇਰੀਆਂ ਸੋਹਣੀਆਂ ਸੋਹਣੀਆਂ ਦੋ ਗੁੱਤਾਂ ਕਰ ਦੇਵਾਂ। ਨਹੀਂ, ਮੈਂ ਨਹੀਂ ਕਰਵਾਉਣੀਆਂ ਗੁੱਤਾਂ। ਕਿਉਂ ਨਹੀਂ ਕਰਵਾਉਣੀਆਂ? ਤੁਸੀਂ ਇਹ ਸੁਰਖੀ ਬਿੰਦੀ ਕਿਉਂ ਲਾਈ ਆ? ਕਿਉਂਕਿ ਹੁਣ ਮੇਰਾ ਵਿਆਹ ਹੋ ਗਿਆ। ਫਿਰ ਉਤਾਰ ਦਿਓ ਉਸ ਨੂੰ ਤੇ ਮੇਰੇ ਕੋਲ ਹੀ ਰਹੋ। ਕੁਲਜੀਤ, ਇਹ ਨਹੀਂ ਹੋ ਸਕਦਾ ਪੁੱਤ, ਹੁਣ ਤੇਰੀ ਸੁੱਖੀ ਮਾਸੀ ਦਾ ਵਿਆਹ ਹੋ ਗਿਆ, ਹੁਣ ਉਹ ਸਹੁਰੇ ਘਰ ਰਹੇਗੀ। ਤੇਰੇ ਕੋਲ ਤੇਰੀ ਦੀਪੀ ਮਾਸੀ ਆ, ਉਹ ਤੈਨੂੰ ਬਹੁਤ ਪਿਆਰ ਕਰਦੀ ਆ ਤੇ ਤੈਨੂੰ ਤਿਆਰ ਕਰੇਗੀ, ਨਾਲੇ ਪੜ੍ਹਾਏਗੀ ਵੀ। ਤਕਦੀਰ, ਨਹੀਂ, ਉਹ ਮੈਨੂੰ ਗੁੱਸਾ ਹੁੰਦੀ ਆ, ਝਿੜਕਦੀ ਆ। ਦੀਪੀ ਜੱਫੀ ਪਾ ਕੇ ਲਾਡ ਲੜਾਉਂਦੀ ਹੋਈ, ਨਾ ਪੁੱਤ, ਹੁਣ ਨਹੀਂ ਤੈਨੂੰ ਝਿੜਕਦੀ ਮੈਂ, ਬਹੁਤ ਪਿਆਰ ਕਰਾਂਗੀ ਤੈਨੂੰ ਸੁੱਖੀ ਮਾਸੀ ਵਾਂਗ ਹੀ। ਇੰਨਾ ਆਖ ਉਹ ਤਕਦੀਰ ਦਾ ਮੂੰਹ ਚੁੰਮਦੀ ਆ ਤੇ ਤਕਦੀਰ ਵੀ ਉਸ ਨੂੰ ਜੱਫੀ ਪਾ ਲੈਂਦੀ ਆ, ਕਿਉਂਕਿ ਉਹ ਸੁੱਖੀ ਨਾਲ ਨਾਰਾਜ਼ ਸੀ, ਕਿਉਂਕਿ ਉਹ ਇਸ ਨੂੰ ਛੱਡ ਕੇ ਸਹੁਰੇ ਘਰ ਜਾ ਰਹੀ ਸੀ। ਪਰ ਫਿਰ ਵੀ ਸੁੱਖੀ ਨੇ ਉਸ ਨੂੰ ਪਿਆਰ ਕੀਤਾ ਤੇ ਉਸ ਦਾ ਸਿਰ ਵੀ ਆਪਣੇ ਹੱਥੀਂ ਸਵਾਰ ਦਿੱਤਾ। ਹੁਣ ਤਕਦੀਰ ਥੋੜ੍ਹੀ ਬਹੁਤ ਖੁਸ਼ ਸੀ। ਰੋਟੀ ਪਾਣੀ ਖਾ ਕੇ ਉਹ ਵਾਪਸ ਜਾਣ ਲੱਗੇ। ਕੁਲਜੀਤ ਤੇ ਗਰੇਵਾਲ ਸਾਹਿਬ ਨੇ ਬਹੁਤ ਸਾਰੇ ਤੋਹਫੇ ਉਹਨਾਂ ਦੀ ਕਾਰ ਵਿੱਚ ਰਖਵਾ ਦਿੱਤੇ।
ਤਕਦੀਰ ਫੇਰ ਇੱਕ ਪਾਸੇ ਨੂੰ ਹੋ ਕੇ ਬੈਠੀ ਸੀ। ਉਹ ਨੰਨ੍ਹੀ ਜਿਹੀ ਜਿੰਦ ਪਤਾ ਨਹੀਂ ਕੀ ਕੀ ਸੋਚ ਰਹੀ ਸੀ। ਗਰੇਵਾਲ ਸਾਹਿਬ ਵੀ ਦੇਣਦਾਰੀਆਂ 'ਚ ਰੁੱਝੇ ਹੋਏ ਸਨ। ਕੁਲਜੀਤ ਵੀ ਸਮਾਨ ਸੰਭਾਲਣ ਲੱਗੀ। ਇਸ ਨਾਵਲ ਨੂੰ ਸੁਣਨ ਦੇ ਲਈ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ। ਇਹ ਨਾਵਲ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ ਜੀ। ਅਗਲਾ ਭਾਗ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਇਹੋ ਜਿਹੀਆਂ ਪਰਿਵਾਰਕ ਤੇ ਸਮਾਜਿਕ ਨਾਵਲ ਤੇ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।